ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਹੈ, ਠੀਕ ਹੈ, ਕੋਆਪਰੇਟ ਦਿਨੋਂ ਦਿਨ ਆਪਣੇ ਪਲਾਨ ਲੈ ਕੇ ਪੰਜਾਬ ਦੇ ਵਿੱਚ ਵੜ ਰਹੇ ਨੇ, ਵੱਡੇ ਵੱਡੇ ਰੋਡ ਨਿਕਲ ਰਹੇ ਨੇ, ਨੈਸ਼ਨਲ ਹਾਈਵੇ ਨਿਕਲ ਰਹੇ ਨੇ। ਕਿਤੇ ਨਾ ਕਿਤੇ ਪੰਜਾਬ ਦੇ ਕਲਚਰ ਤੇ, ਠੀਕ ਹੈ, ਕਲਚਰ ਪਿੰਡਾਂ ਦੇ ਵਿੱਚ ਵੀ ਜਿਹੜਾ ਹੈਗਾ ਆਪਣੀ ਪੀੜ੍ਹੀ ਹੈਗੀ ਹੈ, ਹਨਾ, ਆਪਾਂ ਆਪਣੇ ਭਾਸ਼ਾ ਨਾਲ ਜੁੜੇ ਹਾਂ, ਆਪਣੇ ਕਿੱਤਿਆਂ ਨਾਲ ਜੁੜੇ ਹਾਂ, ਉਹ ਕਿਤੇ ਨਾ ਕਿਤੇ ਉਹ ਚੀਜ਼ ਨਾਲ ਵੀ ਹਨਾ ਖਰਾਬ ਹੋਏਗਾ ਜਾਂ ਫਿਰ ਉਹ ਚੇਂਜ ਹੋਏਗਾ। ਜਿਵੇਂ ਮੰਨ ਲਓ ਹੁਣ ਨੈਸ਼ਨਲ ਹਾਈਵੇ ਨਿਕਲ ਗਿਆ, ਠੀਕ ਹੈ, ਉਹਦੇ ਕੋਲ ਆਊਟਲੇਟਸ ਹੋ ਜਾਣਗੇ, ਪਲਾਜ਼ਾ ਖੁੱਲ੍ਹ ਜਾਣਗੇ, ਕੁਛ ਤਾਂ ਕਲੱਬਸ ਵਗੈਰਾ ਵੀ ਖੁੱਲ੍ਹ ਰਹੇ ਆ, ਠੀਕ ਹੈ। ਜਦੋਂ ਕਲੱਬ ਆਪਣੇ ਪਿੰਡਾਂ ਦੇ ਨਜ਼ਦੀਕ ਖੁੱਲ੍ਹ ਗਏ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਆਪਣੇ ਨੌਜਵਾਨ ਮੁੰਡੇ ਕੁੜੀਆਂ ਉਹਨਾਂ 'ਤੇ ਕੀ ਪ੍ਰਭਾਵ ਪਏਗਾ? ਉਹਨਾਂ ਵਾਸਤੇ ਕੀ ਆਪਾਂ ਸੋਚ ਰਹੇ ਹਾਂ ਕਿ ਇਹ ਚੀਜ਼ਾਂ ਨੂੰ ਕਿਵੇਂ ਰੋਕਣਾ ਚਾਹੀਦਾ? ਉਹਨਾਂ ਵਾਸਤੇ ਵੀ ਕੋਈ ਸੰਘਰਸ਼ ਆਪਾਂ ਕਰਾਂਗੇ?
ਉਹ ਸਰਕਾਰ ਸੋਚੇ, ਲੋਕ ਸੋਚਣ, ਦੁਨੀਆ ਸੋਚੇ। ਹੁਣ ਹਰ ਜਗ੍ਹਾ ਤੇ ਕਿਸਾਨ ਜਥੇਬੰਦੀ ਦਾ ਤਾਂ ਸਾਡਾ ਘੇਰਾ ਕੁਝ ਹੋਰ ਹੈ।
ਨਹੀਂ, ਪਰ ਉਹ ਜ਼ਮੀਨਾਂ ਤੇ ਆਪਣੀਆਂ ਨੇ ਨਾ, ਜ਼ਮੀਨਾਂ ਤੇ ਆਪਣੀਆਂ ਨੇ ਨਾ, ਜਿਹਦੇ ਚੋਂ ਸੜਕਾਂ ਨਿਕਲ ਰਹੀਆਂ ਨੇ।
ਜ਼ਮੀਨਾਂ, ਤੁਸੀਂ ਇਹ ਦੱਸ, ਤੁਹਾਡਾ ਸਵਾਲ ਤਾਂ ਇਹ ਹੋ ਸਕਦਾ ਵੀ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਤੇ ਤੁਹਾਡਾ ਕੀ ਹੈ, ਉਹ ਅਸੀਂ ਦੱਸ ਦਾਂਗੇ। ਤੁਸੀਂ ਤਾਂ ਕਲੱਬਾਂ ਨੂੰ ਵੀ ਲੈ ਕੇ ਵਿੱਚ ਵੜ ਗਏ, ਤੁਸੀਂ ਕਿਸਾਨਾਂ ਦੇ ਮਸਲੇ ਛੱਡ ਕੇ ਤੁਸੀਂ ਕਲੱਬਾਂ 'ਚ ਜਾ ਵੜੇ।
ਮੈਂ ਤਾਂ ਉਹ ਕਿਉਂਕਿ ਉਗਰਾਹਾਂ ਜੀ, ਉਗਰਾਹਾਂ ਜੀ, ਜਦੋਂ ਜਦੋਂ ਕਿਸਾਨ ਜ਼ਮੀਨ ਵੇਚ ਦੇਗਾ, ਉਸ ਤੋਂ ਬਾਅਦ ਕੋਆਪਰੇਟ ਤਾਂ ਆਪਣੇ ਹਿਸਾਬ ਨਾਲ ਚਲਾਏਗਾ ਨਾ ਉਹਨੂੰ।
ਹੁਣ ਅਸੀਂ ਐਂ ਕਿ ਦਾਰੂ ਪੀਣ ਕਿ ਨਾ ਪੀਣ, ਉੱਥੇ ਦਾਰੂ ਪੀਣ ਕਿ ਨਾ ਪੀਣ। ਕੌਣ ਚਾਹੁੰਦਾ ਜੀ ਜ਼ਮੀਨ ਵੇਚਣਾ? ਤੁਸੀਂ ਦੱਸੋ ਵੀ ਕਿਹੜੇ ਕਿਸਾਨ ਨੇ ਕਿਹਾ ਵੀ ਭਾਰਤਮਾਲਾ ਪ੍ਰੋਜੈਕਟ ਨੂੰ ਵੀ ਅਸੀਂ ਜ਼ਮੀਨ ਵੇਚਣਾ, ਸਾਡੇ ਸੜਕ ਕੱਢ ਦਿਓ? ਦੱਸ ਦਿਓ, ਕੋਈ ਇੱਕ ਉਦਾਹਰਨ ਦੇ ਦਿਓ। ਕੋਈ ਨਹੀਂ।
ਨਹੀਂ, ਜਿਹੜਾ ਹੁਣ ਹੂੰ
ਅਸਲ ਵਿੱਚ ਕਿਸਾਨ ਜ਼ਮੀਨਾਂ ਨਹੀਂ ਦੇਣਾ ਚਾਹੁੰਦੇ।
ਹੂੰ
ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਸਾਡੀ ਮੰਗ ਨਹੀਂ ਹੈ, ਇਹ ਉਹਨਾਂ ਦੀ ਲੋੜ ਹੈ। ਦੱਸੋ ਵੀ ਕਦੇ ਕਿਸੇ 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 ਅਖਬਾਰ 'ਚ ਪੜ੍ਹਿਆ ਤੁਸੀਂ ਨੇ ਵੀ ਸਾਡੇ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕੱਢੋ? ਕਿਸਾਨਾਂ ਨੇ ਕਦੇ ਮੰਗ ਨਹੀਂ ਕੀਤੀ। ਇਹ ਕਾਰਪੋਰੇਟਾਂ ਦੀ ਲੋੜ ਹੈ, ਵੱਡੇ ਵੱਡੇ ਪੂੰਜੀਪਤੀਆਂ ਦੀ ਲੋੜ ਹੈ, ਉਹਨਾਂ ਨੇ ਕੱਢੀਆਂ ਨੇ, ਉਹਨਾਂ ਵਾਸਤੇ ਕੱਢੀਆਂ ਨੇ।
ਹੂੰ
ਉਹਦਾ ਲੋਕ ਤਾਂ ਰੌਲਾ ਪਾ ਕੇ ਕਹਿੰਦੇ ਵੀ ਸਾਨੂੰ ਪੈਸੇ ਦੇ ਦਿਓ, ਸਾਨੂੰ ਪੂਰੇ ਪੈਸੇ ਮਿਲਣੇ ਚਾਹੀਦੇ ਨੇ।
ਹੂੰ
ਤੇ ਗੁੜਗਾਉਂ ਦੇ ਮਤਲਬ ਆਪਣਾ ਹਰਿਆਣੇ ਦੇ ਵਿੱਚ ਨੂੰਹ ਏਰੀਆ, ਮੇਵਾਤ ਦਾ ਏਰੀਆ, ਉੱਥੇ ਰੌਲਾ ਪੈ ਰਿਹਾ।
ਹੂੰ
ਆਪਣੇ ਪੰਜਾਬ ਦੇ ਵਿੱਚ ਕੋਟ ਆਗਾ ਦੇ ਵਿੱਚ ਰੌਲਾ ਪਿਆ, ਕੋਟ ਦੁੰਨੇ ਵਾਲੇ ਪਿੰਡ ਦੇ ਵਿੱਚ ਰੌਲਾ ਪਿਆ, ਇੱਧਰ ਝਨੇੜੀ ਪਿੰਡ ਦੇ ਵਿੱਚ ਰੌਲਾ ਪਿਆ, ਮਲੇਰਕੋਟਲੇ ਰੌਲਾ ਪਿਆ।
ਹੂੰ ਹੂੰ
ਕਿੰਨੀ ਥਾਂ ਤੇ ਲਾਠੀ ਚਾਰਜ ਹੋਇਆ, ਧੱਕਾ ਮੁੱਕੀ ਹੋਇਆ ਸਾਡੇ ਨਾਲ।
ਹੂੰ
ਅਸੀਂ ਇਹ ਵਿਰੋਧ ਕੀਤਾ ਨਾ ਸੜਕਾਂ ਦਾ ਵੀ
ਮਤਲਬ ਕਿ ਆਪਾਂ ਨਹੀਂ ਬਣਨ ਦੇਵਾਂਗੇ ਪ੍ਰੋਜੈਕਟ ਨੂੰ, ਨਹੀਂ ਆਪਾਂ ਪੂਰਾ ਤੇ
ਬਣਨ ਨਹੀਂ ਦੇਵਾਂਗੇ, ਕਿਤੇ ਨਹੀਂ ਕਿਹਾ। ਕਿਸਾਨਾਂ ਨੇ ਜ਼ਮੀਨਾਂ ਲਈਆਂ ਨੇ, ਤੁਸੀਂ ਉਹਨਾਂ ਦੇ ਪੈਸੇ ਮੂੰਹ ਮੰਗੇ ਪੈਸੇ ਦਿਓ, ਇਹਦਾ ਵਿਰੋਧ ਹੋਇਆ।
ਮਤਲਬ ਕਿ ਆਪਾਂ ਜ਼ਮੀਨਾਂ ਦੇ ਰਹੇ ਹਾਂ।
ਜਿਹੜੇ ਕਿਸਾਨ ਜ਼ਮੀਨਾਂ ਦੇ ਰਹੇ ਨੇ ਤਾਂ ਕਹਿੰਦਾ ਵੀ ਦੇਣੀਆਂ ਨਹੀਂ ਚਾਹੀਦੀਆਂ।
ਹੂੰ
ਜੇ ਦਿੰਦੇ ਨੇ ਕਿਸਾਨ, ਉਹਨਾਂ ਦੇ ਲੈ ਲਈਆਂ, ਉਹ ਉਹ ਪੈਸੇ ਮੰਗਦੇ ਨੇ, ਪੈਸੇ ਤਾਂ ਪੂਰੇ ਦਿਓ।
ਜੇਕਰ ਗੱਲ ਕਰੀਏ ਦੋ ਹਜ਼ਾਰ ਸਤਾਈ ਦੀ, ਠੀਕ ਹੈ ਜੀ, ਇੱਕ ਪਾਸੇ ਬੀਜੇਪੀ ਆ ਜਾਂਦੀ ਹੈ।
ਮਕਾਲ ਹੈ ਯਾਰ, ਮਕਾਲ ਹੈ।
ਹਾਂਜੀ, ਬਸ ਬਸ ਲਾਸਟ ਮੇਰਾ ਹੈਗਾ, ਇਸ ਤੋਂ ਆਪਾਂ ਖਤਮ ਕਰ ਰਹੇ ਹਾਂ। ਜੇਕਰ ਗੱਲ ਕਰੀਏ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਲਗਾ ਲਓ, ਅਕਾਲੀ ਦਲ ਲਗਾ ਲਓ, ਠੀਕ ਹੈ, ਆਮ ਆਦਮੀ ਪਾਰਟੀ ਲਗਾ ਲਓ ਜਾਂ ਵਾਰਸ ਪੰਜਾਬ ਦੀ ਜਥੇਬੰਦੀ ਲਗਾ ਲਓ, ਉਗਰਾਹਾਂ ਜੀ ਕਿਸ ਧਿਰ ਵੱਲ ਜਾਂ ਕਿਸ ਨੂੰ ਵੋਟ ਪਾਉਣਾ ਪਸੰਦ ਕਰਨਗੇ ਜਾਂ ਕਿਸ ਧਿਰ ਨੂੰ ਇਹ ਸਮਝਣਗੇ ਕਿ ਹਾਂ ਜੇ ਮੈਂ ਵੋਟ ਪਾਣੀ ਤਾਂ ਮੈਂ ਇਸ ਪਾਰਟੀ ਨੂੰ ਪਾਵਾਂ?
ਤੁਸੀਂ ਤੁਸੀਂ ਦੱਸੋ ਤੁਹਾਡੇ ਮਨ ਦੀ ਗੱਲ, ਮੈਂ ਕਿਹਨੂੰ ਸਪੋਰਟ ਕਰਾਂ?
ਮੈਂ ਤਾਂ ਮੇਰੇ ਮਨ ਦੀ ਗੱਲ ਤੇ ਮੇਰੇ ਜਿਹੜੇ ਪੰਜਾਬ ਦੇ ਲੋਕਾਂ ਦੀ ਗੱਲ ਹੈ, ਜਿੰਨਾ ਕਿ ਨਿਕਲ ਕੇ ਆਉਂਦਾ ਹੈ ਹਨਾ ਗ੍ਰਾਫ, ਕਿ ਤੁਹਾਨੂੰ ਉਸ ਚੀਜ਼ ਦੀ ਸਪੋਰਟ ਕਰਨੀ ਚਾਹੀਦੀ ਹੈ ਜੋ ਪੰਜਾਬ ਦੇ ਲੋਕ ਲਿਆਉਣਾ ਚਾਹੁੰਦੇ ਨੇ ਜਾਂ ਜਿਹਦੇ 'ਚ ਪੰਜਾਬ ਦੀ ਬਿਹਤਰੀ ਹੈਗੀ ਹੈ।
ਹੂੰ ਹੂੰ ਮੇਰੇ ਤਾਂ ਸਮਝ ਹੈ ਪੰਜਾਬ ਦੇ ਲੋਕ ਤਾਂ ਇਹ ਕਹਿੰਦੇ ਨੇ ਵੀ ਸਾਰੀਆਂ ਰਾਜਸੀ ਪਾਰਟੀਆਂ ਛੱਡੋ, ਇਹਨਾਂ ਨੂੰ ਪਾਸੇ ਛੱਡੋ, ਆਪਣੀ ਮੂਵਮੈਂਟ ਤਕੜੀ ਕਰਕੇ ਆਪਣਾ ਅੰਦੋਲਨ ਤਕੜਾ ਕਰੋ।
ਹੂੰ
ਇਹੀ ਮੇਰੇ ਸਮਝ ਤਾਂ ਐਂ ਗੱਲ ਆਉਂਦੀ ਹੈ ਲੋਕਾਂ ਵੀ ਇਹਨਾਂ ਤੋਂ ਕੋਈ ਝਾਕ ਨਾ ਕਰੋ, ਆਪਦੀ ਤਾਕਤ ਤੱਕ ਇਕੱਠੀ ਕਰੋ। ਕਰੋ।
ਮੈਂ ਉਗਰਾਹਾਂ ਜੀ, ਵੋਟਾਂ ਤਾਂ ਪੈਣਗੀਆਂ ਨਾ ਦੋ ਹਜ਼ਾਰ ਸਤਾਈ ਚ, ਕੀ ਪਤਾ ਤੁਹਾਡਾ ਇੱਕ ਲਫ਼ਜ਼, ਕੀ ਪਤਾ ਤੁਹਾਡਾ ਇੱਕ ਲਫ਼ਜ਼ ਸਹੀ ਪਾਰਟੀ ਨੂੰ ਚੁਣਨ ਦੇ ਵਿੱਚ ਹੈਲਪ ਕਰਦੇ ਲੋਕ ਸਹੀ ਪਾਰਟੀ ਨੂੰ ਚੁਣ ਲੈਣ।
ਤੁਸੀਂ ਤੁਸੀਂ ਪਾ ਤੁਸੀਂ ਪਾ ਲਓ ਜੀ ਵੋਟਾਂ, ਤੁਸੀਂ ਪਵਾ ਲਓ ਵੋਟਾਂ। ਤੁਸੀਂ ਤੁਸੀਂ ਦੇਖੋ, ਤੁਸੀਂ ਤੁਸੀਂ ਮੇਰੇ ਮੂੰਹ 'ਚ ਨਾ ਨਾ ਪਾਓ ਜੀ ਇਹ ਗੱਲ ਵੀ ਤੁਸੀਂ ਕਿਹੜੀ ਪਾਰਟੀ ਦੀ ਮਦਦ ਕਰੋਗੇ।
ਹੂੰ
ਮੈਂ ਤਾਂ ਮੈਂ ਤਾਂ ਕਿਸੇ ਦੀ ਨਹੀਂ ਕਰਦਾ, ਸਾਡਾ ਤਾਂ ਇਹ ਭਰੋਸਾ ਹੀ ਨਹੀਂ।
ਹੂੰ
ਸਾਡਾ ਤਾਂ ਆਪਦੇ, ਮੈਂ ਤਾਂ ਕਿਸਾਨ ਜਥੇਬੰਦੀ ਦਾ ਲੀਡਰ ਹਾਂ।
ਹੂੰ
ਕਿਸਾਨ ਜਥੇਬੰਦੀ ਕਿਸਾਨੀ ਹਿੱਤਾਂ ਦੇ ਸੰਘਰਸ਼ਾਂ ਨਾਲ ਆਪਦੀਆਂ ਗੱਲਾਂ ਤੇ ਸੰਘਰਸ਼ ਕਰਦੀ ਹੈ।
ਹੂੰ
ਸਾਡੀ ਤਾਂ ਆਪਦੀ ਤਾਕਤ ਨੂੰ ਮਜ਼ਬੂਤ ਕਰਨ ਵਾਸਤੇ ਜਿਹੜੀ ਸਾਡੇ ਗੱਲ ਰਾਹ 'ਚ ਅੜਿੱਕਾ ਬਣਦੇ ਨੇ, ਅਸੀਂ ਉਹਨਾਂ ਤੋਂ ਵਰਜਿਤ ਕਰਦੇ ਹਾਂ, ਉਹ ਅਸੀਂ ਕਰਾਂਗੇ।
ਹੂੰ ਬਸ ਠੀਕ ਹੈ। ਜਾਂਦੇ ਜਾਂਦੇ ਮੈਨੂੰ ਬਸ ਆਪਣੇ ਵਿਊਅਰਸ ਨੂੰ ਇੱਕ ਸੁਨੇਹਾ ਤੇ ਪਲੱਸ ਆਉਣ ਵਾਲਾ ਕੀ ਆਪਾਂ ਕਰ ਰਹੇ ਹਾਂ ਅੰਦੋਲਨ, ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੀ ਰੂਪਰੇਖਾ ਲੈ ਕੇ ਚੱਲ ਰਹੇ ਹਾਂ ਆਪਣੇ ਜੋ। ਹੂੰ
ਹੜ੍ਹਾਂ ਦੀ ਪੀੜਤ ਜਿਹੜੇ ਮਾਰੇ, ਫਸਲਾਂ ਮਰ ਗਈਆਂ, ਘਰ ਢਹਿ ਗਏ, ਪਸ਼ੂ ਮਰ ਗਏ, ਉਹਨਾਂ ਦੇ ਮੁਆਵਜ਼ਾ ਲਈਏ।
ਹੂੰ
ਜਿਹੜੀਆਂ ਜ਼ਮੀਨਾਂ ਨੇ, ਜ਼ਮੀਨਾਂ ਖਰਾਬ ਹੋ ਗਈਆਂ, ਉਹਨਾਂ ਨੂੰ ਜ਼ਮੀਨਾਂ ਨੂੰ ਠੀਕ ਕਰਨ ਵਾਸਤੇ ਸਰਕਾਰ ਉਹਨਾਂ ਨੂੰ ਮਦਦ ਕਰੇ ਤੇ ਅੱਗੇ ਵਾਸਤੇ ਹੜ੍ਹ ਨਾ ਟੁੱਟਣ, ਤੁਸੀਂ ਬੰਨਾਂ ਨੂੰ ਪੱਕੇ ਕਰੇ ਤੇ ਡੈਮਾਂ ਦੀ ਸਫਾਈ ਕਰੇ।
ਹੂੰ ਹੂੰ
ਇਹ ਮੰਗਾਂ ਨੂੰ ਲੈ ਕੇ ਅਸੀਂ ਮੰਗ ਪੱਤਰ ਡੀਸੀਆਂ ਨੂੰ ਦੇਣੇ ਨੇ।
ਹੂੰ
ਪੰਜਾਬ ਦੇ ਵਿੱਚ ਅੱਠ ਤਰੀਕ ਦਾ ਸਾਡਾ ਪ੍ਰੋਗਰਾਮ ਸੰਯੁਕਤ ਮੋਰਚੇ ਦਾ।
ਠੀਕ ਹੈ, ਤੁਹਾਡਾ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।